ਫੁੱਲ ਹੋ ਜਾਂਦੇ ਆ। ਜਿੱਦਣ ਮੀਂਹ ਨਹੀਂ ਪੈਂਦਾ ਜਾਂ ਗਰਮੀ ਵੱਧ ਗਈ, ਉਦਣ ਫੁੱਲ ਝੜ ਜਾਂਦੇ ਆ। ਤਾਂ ਉਹ ਮੌਸਮ ਨਾਲ ਹੀ ਆ। ਆਪਾਂ ਕੀ ਕਰਦੇ ਆ, ਬੜੀਆਂ ਉਦਾਹਰਨਾਂ ਆਉਂਦੀਆਂ, ਫਾਰਮਰ ਆਉਂਦੀ, ਕਿਹੜੀ ਸਪਰੇਅ ਕਰੀਏ? ਮੈਂ ਕਹਿੰਦਾ ਕੋਈ ਨਾ ਕਰ। ਉਹ ਅਗਲੇ ਦਿਨ M45 ਕਰ ਦਿੰਦਾ ਹੈ। ਕੁਦਰਤੀ ਉਦਣ ਮੀਂਹ ਪੈ ਜਾਂਦਾ, ਮੌਸਮ ਠੰਡਾ ਹੋ ਜਾਂਦਾ, ਫੁੱਲ ਆ ਜਾਂਦੇ ਆ। ਇਹੀ ਕੋਈ ਕਰਿਓ ਨਾ, ਮੈਂ M45 ਕੀਤੀ ਤੇ ਫੁੱਲ ਆ ਗਏ। ਮੈਂ ਫਿਰ ਉਹਨੂੰ ਸਮਝਾਉਣਾ ਵੀ ਮੀਂਹ ਪਿਆ ਸੀ ਕਿ ਨਹੀਂ ਪਿਆ? ਕਹਿੰਦੇ ਜੀ ਪਿਆ ਸੀ। ਮੈਂ ਕਿਹਾ ਮੀਂਹ ਨੇ ਲਿਆਂਦੇ ਕਿ M45 ਨੇ ਲਿਆਂਦੇ? ਤਾਂ ਇਹ ਛੋਟੇ ਛੋਟੀਆਂ ਗੱਲਾਂ ਨੇ, ਉਹਦਾ 250-300 ਰੁਪਈਆ ਬਚ ਸਕਦਾ ਸੀ ਜਿਹੜਾ ਉਹਨੇ ਸਪਰੇਅ ਤੇ ਖਰਚਿਆ। ਤਾਂ ਮੌਸਮ ਨੂੰ ਵਾਚ ਕੇ ਆਪਾਂ ਥੋੜ੍ਹਾ ਜਿਹਾ ਚੱਲਣ ਦੀ ਕੋਸ਼ਿਸ਼ ਕਰੀਏ। ਤੇ ਜੇ ਜ਼ਮੀਨ ਦੀ ਗੱਲ ਕਰਦੇ ਆ, ਜਿਹੜੇ ਕਾਸ਼ਤਕਾਰ ਹੀ ਰਹੇ ਆ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ, ਪਰ ਜੇ ਤੁਹਾਡੀ ਜ਼ਮੀਨ ਦਾ ਜਿਹੜਾ pH ਹੈ ਉਹ 5 ਤੋਂ ਲੈ ਕੇ, ਤੇਜ਼ਾਬੀ ਮਾਦਾ ਕਹਿ ਦਿੰਦੇ ਆ, 5 ਤੋਂ 8 ਦੀ ਰੇਂਜ ਤੋਂ ਇੱਧਰ ਉੱਧਰ ਹੋ ਗਿਆ, ਤਾਂ ਤੁਹਾਨੂੰ ਆਉਣ ਵਾਲੇ ਸਮੇਂ ਸਮੱਸਿਆ ਆ ਸਕਦੀ ਆ। ਉਹਦੇ ਲਈ ਆਪਾਂ ਬਹੁਤ ਵਧੀਆ ਮਿੱਟੀ ਤੇ ਪਾਣੀ ਪਰਖ ਲੈਬ ਬਣਾਈ ਆ, ਨਵੇਂ ਇਕਵਿਪਮੈਂਟ ਆ। ਆਪਦੀ ਮਿੱਟੀ ਦਾ ਟੈਸਟ ਜ਼ਰੂਰ ਇੱਕ ਵਾਰ ਮਿਰਚ ਲਾਉਣ ਤੋਂ ਪਹਿਲਾਂ ਕਰਾਓ, ਉਹਦਾ ਤੇਜ਼ਾਬੀ ਮਾਦਾ ਜ਼ਰੂਰ ਚੈੱਕ ਕਰ ਲਓ। ਜੇ ਕੋਈ 10-12 ਸਾਲ ਤੋਂ ਇੱਕ ਹੀ ਖੇਤ ਦੇ ਵਿੱਚ ਕਰ ਰਿਹਾ ਤੇ ਉਹਨੂੰ ਲੱਗ ਰਿਹਾ ਕਿ ਮਿਰਚਾਂ ਸੁੱਕਣ ਦੀ ਸਮੱਸਿਆ ਜਾਂ ਮਿਰਚ ਦੇ ਪੌਦੇ ਨਹੀਂ ਤੁਰਦੇ, ਉਹ ਇੱਕ ਕਾਰਨ ਹੋ ਸਕਦਾ ਕਿ ਤੁਸੀਂ, ਕਿਉਂਕਿ ਆਪਾਂ ਸਮਾਨ ਬਹੁਤ ਪਾਉਂਦੇ ਹਾਂ, ਤਾਂ ਉਹਦੇ ਨਾਲ pH ਉੱਤੇ ਥੱਲੇ ਹੋ ਗਿਆ ਹੋਵੇ ਤੇ pH ਉੱਤੇ ਥੱਲੇ ਹੋਣ ਨਾਲ ਜਿਹੜੀ ਮਿਰਚ ਦੀ ਕਾਸ਼ਤ ਆ, ਉਹ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਬਲਮ ਆ ਸਕਦੀ ਆ। ਤਾਂ ਇੱਕ ਵਾਰ ਮਿੱਟੀ ਦਾ ਟੈਸਟ ਜੇ ਤੁਸੀਂ ਕਰਾ ਲਿਆ, ਤੁਹਾਨੂੰ ਪਤਾ ਲੱਗ ਗਿਆ ਵੀ pH ਦੀ ਪ੍ਰੋਬਲਮ ਆ, ਤਾਂ ਤੁਹਾਡੇ ਹੋਰ ਖਰਚੇ ਜਿਹੜੇ ਉਹ ਬਚ ਸਕਦੇ। ਤਾਂ ਇਹ ਕੁਛ ਕੁ ਪੁਆਇੰਟ ਤੁਹਾਡੇ ਨਾਲ ਸਾਂਝੇ ਕਰਨੇ ਸੀਗੇ। ਵਾਈਟ ਫਲਾਈ ਮੈਂ ਸੁਣ ਰਿਹਾ ਸੀ, ਕਿਸੇ ਫਾਰਮਰ ਵਾਈਟ ਫਲਾਈ ਦੀ ਗੱਲ ਕਰਦਾ ਸੀਗਾ, ਤਾਂ ਉਹਦੇ ਲਈ ਉਸ਼ੀਨ ਦੀ ਸਿਫਾਰਿਸ਼ ਯੂਨੀਵਰਸਿਟੀ ਦੀ ਹੈਗੀ ਆ। ਹੁਣ ਚਲੋ, ਹੁਣ ਤਾਂ ਸਮਾਂ ਹੀ ਲੰਘ ਚੁੱਕਿਆ ਹੈਗਾ। ਇਹਦੇ ਥੋੜ੍ਹਾ ਜਿਹਾ ਨਾ ਇੱਕ ਕਨਸੈਪਟ ਹੁੰਦਾ ਹੈ, ਜਿਹੜੇ ਇਹ ਵਾਈਟ ਫਲਾਈ ਆ, ਇਹ ਉੱਡਦੀ ਹੈ, ਤਾਂ ਤੁਹਾਡੀ ਮਿਰਚ ਦੇ ਨੇੜੇ ਮੂੰਗੀ ਵਾਲਾ ਖੇਤ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਮਿਰਚ ਨੂੰ ਵਾਈਟ ਫਲਾਈ ਤੋਂ ਬਚਾਉਣਾ ਹੈ, ਆਪਾਂ ਨਰਮੇ ਵਾਲੇ ਕਿਸਾਨਾਂ ਨੂੰ ਵੀ ਇਹੀ ਐਡਵਾਈਸ ਕਰਦੇ ਸੀ ਕਿ ਜੇ ਨਰਮਾ ਲਾਇਆ ਤਾਂ ਮੂੰਗੀ ਨਹੀਂ ਲਾਉਣੀ ਨੇੜੇ। ਤੇ ਜਿਹੜੇ ਖੇਤ ਦੇ ਨੇੜੇ ਮੂੰਗੀ ਹੋਊਗੀ ਜਾਂ ਮਾਂਹ ਹੋਣਗੇ, ਉਹ ਉੱਥੇ ਪਹਿਲਾਂ ਵਾਈਟ ਫਲਾਈ ਆਉਣੀ ਆ, ਉਹਨੇ ਆ ਕੇ ਤੁਹਾਡੀ ਮਿਰਚ ਤੇ ਆ ਜਾਣਾ। ਤੇ ਕੋਸ਼ਿਸ਼ ਇਹੀ ਕਰੋ ਵੀ ਜਿੱਥੇ ਮੂੰਗੀ ਦਾ ਖੇਤ ਆ, ਮਿਰਚ ਦਾ ਖੇਤ ਹੈ, ਉਹਦੇ ਨੇੜੇ ਮੂੰਗੀ ਦੀ ਕਾਸ਼ਤ ਨਾ ਕੀਤੀ ਜਾਵੇ। ਤਾਂ ਗੱਲਾਂ ਤਾਂ ਹੋਰ ਵੀ ਬਹੁਤ ਨੇ, ਤੁਸੀਂ ਆਉਂਦੇ ਜਾਂਦੇ ਰਿਹਾ ਕਰੋ। ਸਾਡੇ ਮਹਿਕਮੇ ਬਹੁਤ ਸੋਹਣੇ ਪਰਮਾਤਮਾ ਨੇ ਫਿਰੋਜ਼ਪੁਰ ਬਣਾਏ ਆ। ਮਾਨਸੇ ਤਾਂ ਬਹੁਤ ਦੂਰ ਦੂਰ ਹੁੰਦੇ ਸੀ, ਅਸੀਂ ਨਾਲ ਨਾਲ ਹੀ ਬੈਠੇ ਹਾਂ। ਜਿਵੇਂ ਇੱਕ ਦਫ਼ਤਰ ਆਏ, ਫਿਰ ਦੂਜੇ ਆ ਗਏ, ਫਿਰ ਤੀਜੇ ਆ ਗਏ। ਜੇ ਤੁਸੀਂ ਸਾਨੂੰ ਕੁਝ ਦੱਸੋਗੇ ਤਾਂ ਹੀ ਅਸੀਂ ਸਿੱਖਾਂਗੇ, ਜੇ ਅਸੀਂ ਦੋ ਚਾਰ ਗੱਲਾਂ ਦੱਸਾਂਗੇ ਤਾਂ ਤੁਸੀਂ ਸਿੱਖੋਗੇ। ਇਹਦੇ ਵਿੱਚ ਹੀ ਆਪਣੀ ਦੋਵਾਂ ਦੀ ਭਲਾਈ ਆ। ਤਾਂ ਇੰਨੀਆਂ ਗੱਲਾਂ ਨਾਲ ਇੱਕ ਵਾਰ ਫਿਰ ਡਿਪਟੀ ਡਾਇਰੈਕਟਰ ਸਾਹਿਬ ਡਾਕਟਰ ਬਲਕਾਰ ਸਿੰਘ ਜੀ, ਸਾਡੇ HDO ਸਾਹਿਬ, ਮੈਡਮ ਜੀ AIF ਤੋਂ ਤੇ ਆਤਮਾ ਤੋਂ ਜਿਹੜੇ ਨੁਮਾਇੰਦੇ ਆਏ ਆ ਡਾਕਟਰ ਸਾਵਨ ਜੀ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੌਕਾ ਦਿੱਤਾ ਹੈ। ਡਾਕਟਰ ਸਾਹਿਬ ਨੇ ਦੋ ਵਾਰੀ ਫੋਨ ਕੀਤਾ, ਤਾਂ ਇਹੋ ਜਿਹੇ ਮੌਕੇ ਦਿੰਦੇ ਰਿਹਾ ਕਰੋ, ਸਾਨੂੰ ਵੀ ਚੰਗਾ ਲੱਗਦਾ ਹੈ। ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਡਾਕਟਰ ਸੇਖੋਂ ਜੀ ਦਾ। ਡਾਕਟਰ ਸੇਖੋਂ ਜੀ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਲਾਸਟ ਈਅਰ ਹੀ ਇਹ ਆਏ ਆ ਤੇ ਬਹੁਤ ਘੱਟ ਸਮੇਂ ਦੇ ਵਿੱਚ ਇਹ ਫਿਰੋਜ਼ਪੁਰ ਤੋਂ ਜਾਣੂ ਹੋ ਗਏ ਆ। ਇਹਨਾਂ ਨੇ ਬਹੁਤ ਮਿਹਨਤ ਕੀਤੀ ਆ, ਫੀਲਡ ਦੇ ਵਿੱਚ ਵਿਜ਼ਿਟ ਕਰਦੇ ਆ ਤੇ ਬਹੁਤ ਛੇਤੀ ਇਹਨਾਂ ਨੇ ਜਿਹੜੀ ਆ ਉਹ ਇੱਥੋਂ ਦੀ ਜਿਹੜੀ ਆ ਜਾਣਕਾਰੀ ਉਹ ਪ੍ਰਾਪਤ ਕੀਤੀ ਆ। ਸੋ ਇਸੇ ਤਰ੍ਹਾਂ ਇਸੇ ਲੜੀ ਦੇ ਵਿੱਚ ਅੱਗੇ ਅਸੀਂ ਡਿਪਾਰਟਮੈਂਟ ਆਫ ਐਗਰੀਕਲਚਰ, ਖੇਤੀਬਾੜੀ ਵਿਭਾਗ ਤੋਂ ਸਾਡੇ ਵਿੱਚ ਡਾਕਟਰ ਸਾਵਨਦੀਪ ਸ਼ਰਮਾ ਜੀ ਪਹੁੰਚੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਵੀ ਸਟੇਜ ਤੇ ਆ ਕੇ ਉਹ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਜਿਹੜੀਆਂ ਸਕੀਮਾਂ ਹੈਗੀਆਂ ਨੇ, ਉਹ ਉਹਨਾਂ ਬਾਰੇ ਤੁਹਾਨੂੰ ਜਿਹੜਾ ਹੈ ਉਹ ਜਾਣੂ ਕਰਵਾਉਣ।
ਬਾਗਬਾਨੀ ਵਿਭਾਗ ਵੱਲੋਂ ਕਰਵਾਏ ਜਾ ਰਹੇ ਇਸ ਪ੍ਰੋਗਰਾਮ ਵਿੱਚ ਮੈਂ ਸਵਾਗਤ ਕਰਦਾ ਸਾਡੇ ਪਿਆਰੇ ਕਿਸਾਨ ਵੀਰਾਂ ਦਾ ਤੇ ਨਾਲ ਦੀ ਨਾਲ ਮੰਚਾਸੀਨ ਉਚੇਚੇ ਤੌਰ ਤੇ ਆਏ ਹੋਏ ਮਹਿਮਾਨ ਸਾਡੇ ਡਾਕਟਰ ਸੋਹਣ ਸਿੰਗਰ ਜੀ, ਜਿਹੜੇ ਕਿ ਜੀਕਾ ਤੋਂ ਕੰਸਲਟੈਂਟ ਦੀ ਪੋਸਟ ਨੇ, ਮੈਡਮ ਰਵਦੀਪ ਕੌਰ ਜੀ, ਜਿਹੜੇ ਸਟੇਟ ਨੋਡਲ ਆਫਿਸ AIF ਦੇ ਤੋਂ ਆਏ ਨੇ, ਡਾਕਟਰ ਬੱਲਨ ਸੇਖੋਂ ਜੀ ਤੇ ਜਸਦੀਪ ਕੁਮਾਰੀ ਜੀ, ਜਿਹੜੇ ਕਿ ਭੂਮੀ ਰੱਖਿਆ ਵਿਭਾਗ ਤੋਂ ਇਸ ਵਿੱਚ ਸ਼ਾਮਲ ਹੋਏ ਨੇ। ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜਾ ਅੱਛਾ ਲੱਗਦਾ ਹੈ ਜਦੋਂ ਅਲਾਈਡ ਮਹਿਕਮੇ, ਜਿਵੇਂ ਬਾਗਬਾਨੀ ਤੋਂ ਡਾਕਟਰ ਸਾਹਿਬ ਬੈਠੇ ਨੇ, ਇਹ ਜਦੋਂ ਵੀ ਕਦੇ ਪ੍ਰੋਗਰਾਮ ਕਰਾਉਂਦੇ ਨੇ, ਸਾਨੂੰ ਜ਼ਰੂਰ ਯਾਦ ਕਰਦੇ ਨੇ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਤੇ ਖਾਸ ਕਰਕੇ ਕਿਸਾਨ ਵੀਰਾਂ ਦੇ, ਜਿਹੜੇ ਕਿ ਇਸ ਪ੍ਰੋਗਰਾਮ ਦੀ ਮਹੱਤਤਾ ਨੂੰ ਦੇਖਦੇ ਹੋਏ ਇੱਥੇ ਹਾਜ਼ਰ ਹੋਏ ਨੇ, ਕਿਉਂਕਿ ਅੱਜ ਦੀ ਘੜੀ ਵਿੱਚ ਜਿਹੜਾ ਸਮਾਂ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕਿਸਾਨਾਂ ਦਾ ਵੀ ਜਿਵੇਂ ਸੀਜ਼ਨ ਚੱਲ ਰਿਹਾ ਝੋਨੇ ਦਾ, ਤੇ ਉੱਥੋਂ ਟਾਈਮ ਕੱਢਣਾ ਬੜੀ ਵੱਡੀ ਗੱਲ ਹੋ ਜਾਂਦੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਇਸ ਪ੍ਰੋਗਰਾਮ 'ਚ ਜਿਹੜਾ ਜਾਣਕਾਰੀਆਂ ਦਿੱਤੀਆਂ ਜਾਣੀਆਂ ਨੇ, ਉਹਨਾਂ ਪ੍ਰਤੀ ਕਿਸਾਨਾਂ ਦਾ ਜਿਹੜਾ ਬੜਾ ਧਿਆਨ ਹੈ, ਤਾਂ ਹੀ ਇਸ ਪੱਧਰ ਤੇ ਜਿਵੇਂ ਦੇਖ ਰਹੇ ਹਾਂ ਕਿਸਾਨ ਦੂਰੋਂ ਦੂਰੋਂ ਆਏ ਨੇ। ਸੋ ਕਿਸਾਨ ਵੀਰੋ, ਮੈਂ ਵਿਸ਼ੇਸ਼ ਕਰਕੇ ਜਿਹੜੀ ਮੇਰੀ ਸਕੀਮ ਹੈ ਆਤਮਾ scheme, Agriculture Technology Management Agency, ਉਸ ਬਾਰੇ ਚਾਨਣਾ ਪਾਉਣਾ ਚਾਹੁੰਦਾ ਹਾਂ। ਜਿਵੇਂ ਕਿ ਡਾਕਟਰ ਸਾਹਿਬ ਮੇਰੀ ਗੱਲ ਹੋਈ ਕਿ ਥੋੜ੍ਹਾ ਥੋੜ੍ਹਾ ਸਮਾਂ ਲਾਉਣਾ ਸਾਰੇ ਬੁਲਾਰਿਆਂ ਨੇ, ਮੈਂ ਬੜਾ ਸੰਖੇਪ 'ਚ ਇਸ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗਾ।
ਦੋਸਤੋ, ਜਿਵੇਂ ਕਿ ਡਾਕਟਰ ਬੱਲਨ ਜੀ ਨੇ ਵੀ ਕਿਹਾ ਕਿ ਵੀ ਤੁਸੀਂ ਆਓ ਸਾਡੇ KVK ਵਿਖੇ, ਠੀਕ ਹੈ ਜੀ। ਮੈਂ ਸਭ ਤੋਂ ਪਹਿਲਾਂ ਫਾਰਮਰਸ ਲਈ ਵੀ ਇਹੀ ਗੱਲ ਕਰਦਾ ਹੁੰਦਾ, ਮੈਂ ਆਪ ਹੋਵਾਂ, ਮੈਂ ਆਪਣੇ ਲਈ ਵੀ ਇਹੀ ਲਾਗੂ ਕਰਦਾ ਚੀਜ਼ਾਂ। 653 ਦੇ ਕਰੀਬ ਜਿਹੜੇ ਪਿੰਡ, ਜਿਹੜੇ ਸਾਡੇ ਕੋਲੇ ਜਿਹੜੀ ਲਿਸਟਾਂ ਹੁੰਦੀਆਂ, ਉਹ 653 ਦੇ ਕਰੀਬ ਪਿੰਡ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ 700 ਦੇ ਕਰੀਬ ਜਿਹੜੀਆਂ ਹੈਗੀਆਂ ਪੰਚਾਇਤਾਂ ਨੇ। ਤੇ ਜੇ ਸਟਾਫ ਦੀ ਗੱਲ ਕਰੀਏ, ਹਰ ਮਹਿਕਮੇ ਕੋਲੇ ਲਿਮਟਿਡ ਸਟਾਫ ਹੁੰਦਾ ਹੈ। ਪਿੰਡਾਂ ਤੱਕ ਪਹੁੰਚ ਬਣਾਉਣੀ ਹਰੇਕ ਪਿੰਡ ਤੱਕ ਬੜੀ ਔਖੀ ਗੱਲ ਹੋ ਜਾਂਦੀ ਹੈ। ਤੇ ਫਿਰ ਮੈਂ ਇੱਕ ਗੱਲ ਕਰਦਾ ਹੁੰਦਾ, ਜਿਹੜੇ ਸਾਡੇ ਅਗਾਂਹ ਵਧੂ ਕਿਸਾਨ ਨੇ, ਜਿਵੇਂ ਕਿ ਤੁਸੀਂ ਆਉਣੇ ਹੋ ਪ੍ਰੋਗਰਾਮਾਂ 'ਚ, ਠੀਕ ਹੈ, ਮੈਂ ਬਤੌਰ ਰਿਸੋਰਸਿਸ ਦੇਖਦਾ ਸਾਡੇ ਜਿਹੜੀਆਂ ਬਾਹਾਂ ਨੇ, ਜਿਹੜੀਆਂ ਸਾਡੀਆਂ ਗੱਲਾਂ ਦੂਸਰੇ ਕਿਸਾਨਾਂ ਤੱਕ ਪਹੁੰਚਾਉਂਦੇ ਨੇ, ਜਿਵੇਂ ਤੁਹਾਡੇ ਵਰਗੇ ਵੀਰ ਹੋਏ, ਸਾਡੇ ਜਿਵੇਂ ਖੇਤੀ ਦੂਤ ਹੋਏ, ਜਾਂ ਜਿਹੜੇ ਜਿਹੜੇ ਸਾਡੇ ਕੋਲੇ ਆਉਂਦੇ ਆ ਫਾਰਮਰ, ਉਹ ਵਿਸ਼ੇਸ਼ ਦੂਤ ਨੇ ਸਾਡੇ ਮਹਿਕਮਿਆਂ ਦੇ, ਜਿਹੜੇ ਕਿ ਪਿੰਡਾਂ ਵਿੱਚ ਜਾ ਕੇ ਜਿਹੜਾ ਸਾਡੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾ ਸਕਦੇ ਨੇ। ਸੋ ਇਸ ਲਈ ਜਿਹੜਾ ਮਹਿਕਮਿਆਂ ਵਿੱਚ ਰਾਬਤਾ ਹੋਣਾ ਜਿਹੜਾ ਮਹਿਕਮਿਆਂ ਤੱਕ ਬਹੁਤ ਜ਼ਰੂਰੀ ਹੈ। ਜਿਵੇਂ